ਅੱਜ ਤੋਂ ਗਾਲਬਨ 40 ਸਾਲ ਜਦ ਪਹਿਲੇ ਮੈਂ ਪੜਿਆ 40 45 ਸਾਲ ਪਹਿਲੇ ਉਸ ਦਿਨ ਤੇ ਮੈਂ ਹੈਰਾਨ ਹੋਇਆ ਸੀ ਮੇਰੀ ਸ਼ਰਧਾ ਨੂੰ ਕੁਛ ਠੇਸ ਵੀ ਲੱਗੀ ਮੈਂ ਕਹ ਇਨਾਨੋਤੇ ਕਹਿੰਦੇ ਨੇ ਭਾਈ ਗੁਰਦਾਸ ਦੀ ਬਾਣੀ ਕੁੰਜੀ ਸ਼ਬਦਾਂ ਨੂੰ ਖੋਲਦੀ ਹੈ ਭੇ ਗੁਰੂ ਘਰ ਦੇ ਵੇਸ ਵਿਆਸ ਨੇ ਇਹ ਕਹਿੰਦੇ ਕੀ ਪਹਿਣਾ ਕਿਹੜੀ ਗੱਲ ਤੇ ਸ਼ਰਦਾ ਟੁੱਟੇ ਕਈ ਪੌੜੀਆਂ ਉਹਨਾਂ ਨੇ ਲਿਖਿਆ ਨੇ ਲੈਲਾ ਮਜਨੋ ਦੀ ਉਪਮਾ ਸੋਨੀ ਮਹਿਵਾਲ ਦੀ ਮਹਿਮਾਂਸ ਸਸੀ ਪੁੰਨੋ ਹੀਰ ਰਾਂਝੇ ਦੀ ਮਹਿਮਾਂਸ ਹੈਰਾਨਗੀ ਹੋਈ ਮੈਨੂੰ ਚਲੋ ਕੋਈ ਆਮ ਸ਼ਾਇਰ ਲਿਖਦਾ ਕੋਈ ਆਮ ਕਵੀ ਲਿਖਦਾ ਇਹ ਤੇ ਬਾਏ ਗੁਰਦਾਸ ਨੇ ਲਿਖਿਆ ਸੁਣੋ लैला मजनो आशकी चो चककी जाती महीवाल नो सोने ने तरदी रहती ससी पुन्नो दोस्ती ओ जात को जाती पहली दफा जद मैं पढया यकीन जानो भामे मैं कल्ला ही बैठा सी लेकिन पढन लगया भी मेनू शर्म आवे पि हदोगे न वड्डा दार्शनक कहंदा की बे इतना वड्डा संत ਜਿਹਦੇ ਦਿਲ ਦਿਮਾਗ ਦੇ ਕਪੜੇ ਖੁਲੇ ਨੇ ਦਲੀਲਾਂ ਜਿਸ ਦੀਆਂ ਦਾਸੀਆਂ ਨੇ ਪਰਮਾਨਦ ਜੋ ਢੇਰ ਲਾ ਦਿੰਦੇ ਨੇ ਐਸੇ ਮਹਾਨ ਗੈਨੀ ਕਹਿ ਕੀ ਰਹੇ ਨੇ ਲੈਲਾ ਦੀ ਉਪਮਾ ਪੈ ਕਰਦੇ ਨੇ ਮਜਨੂ ਦੀ ਉਪਮਾ ਪੈ ਕਰਦੇ ਨੇ ਸਸੀ ਦੀ ਮਹਿਮਾ ਪੈ ਗਾਉਂਦੇ ਨੇ ਪੰਨੂ ਦੀ ਮਹਿਮਾ ਪੈ ਗਾਉਂਦੇ ਨੇ ਫੀਰ ਦੀ ਉਪਮਾ ਪੈ ਕਰਦੇ ਨੇ ਰਾਜੇ ਦੀ ਉਪਮਾ ਪੈ ਕਰਦੇ ਨੇ ਮਹੀਵਾਲ ਦੇ ਗੀਤ ਗਾ ਰਹੇ ਨੇ ਸੋਨੀ ਦੇ ਗੀਤ ਗਾ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਦੂਸਰੀ ਪੌੜੀ ਦੀ ਵੀ ਇੱਕ ਦੋ ਪੰਕਤੀਆਂ ਤੁਹਾਡੇ ਸਾਹਮਣੇ ਰੱਖਾਂ ਲੈਲਾ ਦੇ ਦਰਗਾਹ ਦਾ ਕੁੱਤਾ ਮਜਨੂ ਦੇਖ ਲਵਾਣਾ ਇੱਕ ਕੁੱਤੇ ਨੂੰ ਚੁੱਕ ਕੇ ਮਜਨੂ ਨੇ سینੇ ਨਾਲ ਲਾ ਲਿਆ ਤੇ ਪਿਆਰ ਕਰੀ ਜਾਏ ਉਹ ਕੁੱਤਾ ਬਹੁਤ ਖੂਬਸੂਰਤ ਵੀ ਨਹੀਂ ਸੀ ਤੇ ਕਮਜ਼ੋਰ ਬੜਾ ਸੀ ਤੇ ਜ਼ਖਮੀ ਵੀ ਸੀ ਇੱਕ ਸੂਫੀ ਸੰਤ ਨੇ ਵੀ ਲਿਖਿਆ ਹੈ ਉਹ ਕਿੰਦੇ ਪੈ ਸਗੇ ਬੋ ਸੀਦਾ ਮਜਨੂ ਹਲਕੇ ਗੋਇਦ ਇੱਚੇ ਸੋੜ ਐ ਬੋ ਸੀਦਾ ਕੁੱਤਾ ਐ ਇਹ ਬਿਮਾਰ ਕੁੱਤਾ ਐ ਜ਼ਖਮੇ ਕੁੱਤਾ ਐ ਕਮਜ਼ੋਰ ਕੁੱਤਾ ਇਹਨੂੰ ਚੁੱਕ ਕੇ ਪਿਆਰ ਕਰਦਾ ਸਿਰਫ ਪਿਆਰ ਨਹੀਂ ਕਰਦਾ ਫਿਰ ਕੁੱਤੇ ਦੇ ਪੈਰੀ ਪੈਂਦਾ ਭਾਈ ਗੁਰਦਾਸ ਵੀ ਲਿਖਦਾ ਕੁੱਤੇ ਦੇ ਪੈਰੀ ਪੈਂਦਾ ਕੁੱਤੇ ਦੇ ਪੈਰਾਂ ਤੇ ਆਪਣਾ ਸਿਰ ਰੱਖਦਾ ਹੈ ਅਜੀਬੋ ਗਰੀਬ ਗੱਲ ਭਾਈ ਗੁਰਦਾਸ ਜੀ ਸਾਫ਼ ਲਿਖਦੇ ਨੇ ਕੁੱਤੇ ਦੀ ਪਹਿਰੀ ਭਵੇਂ ਪਹਿਰੀ ਪੈਂਦੀ ਹੈ ਕਿ ਸੂਫੀ ਵੀ ਲਿਖ ਰਿਹਾ ਪੈਸੇ ਗਏ ਬੋਸੀ ਦਾ ਮਦਨੋ ਪਹਿ ਪੈਸੇ ਗਏ ਬੋਸੀ ਦਾ ਮਜਨੋ ਖਲਕੇ ਗੋਏ ਤੇ ਇੰਚੇ ਸੋ ਦੁਨੀਆ ਕਹਿ ਲਗੀ ਮਜਨੋ ਇਹ ਕੀ ਕਰ ਰਿਹਾ ਹੈ ਠੀਕ ਹੈ ਇਤਨਾ ਤੇ پاਗਲ ਨਾ ਹੋ ਕੁੱਤੇ ਦੀ ਪੈਰੀ ਬੰਨ੍ਹ। ਔਰ ਕੁੱਤਾ ਵੀ ਕਮਜ਼ੋਰ ਬਿਮਾਰ ਤੇ ਜ਼ਖਮੇ ਉਹਨੂੰ ਸੀਨੇ ਨਾਲ ਲੰਮਾ। ਪਤਾ ਮਜ ਨੂੰ ਨੇ ਕੀ ਜਵਾਬ ਦਿੱਤਾ। ਮੈਂ ਸਗੇ ਬੋ ਸਿੱਧੇ ਮਜ ਨੂੰ। ਹਲਕੇ ਗੋਇਦ ਈਚੇ ਸੂਦ। ਈ ਸਗੇ ਦਰ ਕੂਏ ਲੈ ਲਾ ਗਾਹੇ ਗਾਹੇ ਰਫਤਬੂਦ। ਕਿ ਉਹ ਪੁੱਤ ਹੈ ਜੋ ਕਦੀ ਕਦੀ ਲੈਲਾ ਦੇ ਘਰੋਂ ਹੋ ਆਉਂਦਾ ਹੈ ਇਹਦੇ ਕਦਮ ਲੈਲਾ ਦੇ ਘਰ ਤੱਕ ਪਹੁੰਚਦੇ ਨੇ ਮੇਰੇ ਕਦਮ ਨਹੀਂ ਪਹੁੰਚਦੇ ਮੈਂ ਤੇ ਉਹਨਾਂ ਕਦਮਾਂ ਤੋਂ ਵੀ ਸਦਕੇ ਜਾਣਾ ਜਿਹੜੇ ਕਦਮ ਲੈਲਾ ਦੇ ਘਰ ਤੱਕ ਪਹੁੰਚ ਜਾਣ ਕਿਉਂਕਿ ਲੈਲਾ ਨਾਲ ਪਿਆਰ ਹੈ ਤੋ ਲੈਲਾ ਦੀ ਹਰ ਚੀਜ਼ ਨਾਲ ਪਿਆਰ ਹੈ ਜਿਸ ਦਿਨ ਰੱਬ ਨਾਲ ਪਿਆਰ ਹੋ ਜਾਏਗਾ ਯਕੀਨ ਜਾਨੋ ਜੋ ਰੱਬ ਤੱਕ ਪਹੁੰਚੇ ਨਹੀਂ ਉਹ ਵੀ ਪਿਆਰੇ ਲੱਗਦੇ ਬੋਲੇ ਸੋਨਿਆ ਉਹ ਵੀ ਚੰਗੇ ਲੱਗਦੇ ਅਵੇਂ ਨਹੀਂ ਚਰਣਾ ਦੀ ਦੂਰ ਤੋਂ ਸਤਿਗੁਰੂ ਸਦਕੇ ਪਹੁੰਚ ਜਾਂਦੇ ਨੇ ਤੂੰ ਉੰਜ ਹੀ ਚੰਗਾ ਲੱਗਦਾ ਦੂਰ ਕਿਉਂ ਜਾਓ ਭਾਈ ਨੰਦ ਲਾਲ ਨੇ ਵੀ ਜ਼ਿਕਰ ਕੀਤਾ ਹੈ ਤੇ ਨੰਦ ਲਾਲ ਨੂੰ ਤੁਸੀਂ ਬਹੁਤ ਪੜਿਆ ਤੇ ਜਾਣੇ ਇੱਕ ਮਹਾਨ ਸ਼ਾਇਰ ਜਿਸ ਨੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਤੇ ਭਾਈ ਨੰਦ ਲਾਲ ਕੋਲ ਆ ਗਏ ਤੇ ਭਾਈ ਸਾਹਿਬ ਨੂੰ ਕਹਿਣ ਲਗਾ اے ਮੈਂ ਕਿਤਾਬ ਲਿਖੀ ਹੈ ਪਰ ਮੇਰੇ 10 ਸਾਲ ਲੱਗੇ ਨੇ ਨਜ਼ਮ ਦੇ ਚ ਲਿਖੀ ਹੈ ਸ਼ਾਇਰਾਨਾ ਅੰਦਾਜ਼ ਦੇ ਚ ਲਿਖੀ ਹੈ ਕੌਣ ਸੀ ਮਜਨੂ ਕੌਣ ਸੀ ਲੈਲਾ ਸਿਰਫ ਤੁਹਾਨੂੰ ਇੱਕ ਇੱਕ ਨਜ਼ਮ ਸੁਣਾਣੀ ਹੈ ਭਾਈ ਨੰਦ ਲਾਲ ਨੂੰ ਕਿਉਂ ਸੁਣਾਉਣ ਵਾਸਤੇ ਆ ਗਿਆ ਕਿਉਂਕਿ ਨੰਦ ਲਾਲ ਸ਼ਾਇਰ ਨੇ ਆਪ ਦੀ ਗਿਆਤਲੀ ਅਰਸ ਕਰਾਂ ਇੱਕ ਸ਼ਾਇਰ ਦੀ ਸ਼ਾਇਰੀ ਕਿਤਨੀ ਮਹਾਨ ਹੋਵੇ ਲੋਕੀ ਸਾਰੇ ਸਿਰ ਹਲਾ ਰਹੇ ਨੇ ਤੇ ਰਸ ਆ ਰਿਹਾ ਹੈ ਪਰ ਰੂਹਾਨੀ ਖੁਸ਼ੀ ਸ਼ਾਇਰ ਨੂੰ ਉਦੋਂ ਮਿਲਦੀ ਹੈ ਜਦ ਉਸ ਦੀ ਨਜ਼ਮ ਤੇ ਕੋਈ ਸ਼ਾਇਰ ਸਿਰਹਲਾ ਲਵੇ ਕੋਈ ਕਵੀ ਦਾਦ ਦੇਵੇ ਸੰਗੀਤਕਾਰ ਨੇ ਸੰਗੀਤ ਦੀ ਧੁਨ ਛੇੜੀਏ ਬੜਾ ਰਸ ਆ ਰਿਹਾ ਹੈ ਲੋਕਾਂ ਦੇ ਸਿਰ ਹਿਲ ਰਹੇ ਨੇ ਪਰ ਰੂਹਾਨੀ ਖੁਸ਼ੀ ਸੰਗੀਤਕਾਰ ਨੂੰ ਉਦੋਂ ਮਿਲਦੀ ਹੈ ਜਦ ਕੋ ਚੋਟੀ ਦਾ ਕੋਈ ਸੰਗੀਤਕਾਰ ਉਹਦੀ ਧੁਨ ਨੂੰ ਦਾਦ ਦੇਵੇ ਉਹਦੀ ਬੰਦਿਸ਼ ਨੂੰ ਦਾਦ ਦੇਵੇ ਠੀਕ ਹੈ ਬਾਕੀਆਂ ਨੂੰ ਤੇ ਸਵਾਦ ਆ ਰਿਹਾ ਪਰ ਇੱਕ ਜਾਣਕਾਰ ਜੋ ਸਮਝਣ ਵਾਲਾ ਹੈ ਉਹ ਦਾਦ ਦੇਂਦਾ ਸੱਚੀ ਖੁਸ਼ੀ ਮਿਲਦੀ ਹੈ ਫਿਰ ਸ਼ਾਇਰ ਨੂੰ ਇਹ ਨੰਦ ਲਾਲ ਕੋਲੇ ਸਵਾਸਤੇ ਆਇਆ ਹੈ ਨੰਦ ਲਾਲ ਕੀ ਕਹਿੰਦਾ ਹੈ ਦਾਦ ਦਿੰਦਾ ਹੈ ਕਿ ਨਹੀਂ ਇਹ ਮੇਰੀ ਲਿਖਤ ਨੂੰ ਵਡਿਆਈ ਦਿੰਦਾ ਹੈ ਕਿ ਨਹੀਂ ਦਾਦ ਦਿੰਦਾ ਹੈ ਕਿ ਨਹੀਂ ਚੰਗਾ ਆਖਦਾ ਹੈ ਕਿ ਨਹੀਂ ਮਜਨੂ ਦੇ ਸੰਬੰਧ ਵਿੱਚ ਉਹਨੇ ਇੱਕ ਨਜ਼ਮ ਭਾਈ ਸਾਹਿਬ ਨੂੰ ਸੁਣਾਈ ਭਾਈ ਸਾਹਿਬ ਬਿਸਮਾਦ ਹੋ ਗਏ ਅਗੰਮੀ ਦੁਨੀਆ ਚ ਖੋ ਗਏ ਇੱਕ ਨਜ਼ਮ ਸੁਣ ਕੇ ਔਰ ਨੇਤਰ ਸੱਜਲ ਹੋ ਗਏ ਸ਼ਾਇਰ ਵੀ ਬੜਾ ਹੈਰਾਨ ਹੁਣ ਸ਼ਾਇਰ ਕਹਿਣ ਲੱਗਾ ਮਜਨੂ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਨਜ਼ਮ ਸੁਣਾ ਦਿੱਤੀ ਹੁਣ ਮੈਂ ਸਿਰਫ ਇੱਕੋ ਹੀ ਨਜ਼ਮ ਲੈਨਾ ਦੇ ਸੰਬੰਧ ਵਿੱਚ ਤੁਹਾਨੂੰ ਸੁਣਾਣੀ ਕਿੰਨ ਚਾਵਲ ਦਾ ਇੱਕ ਦਾਣਾ ਦੇ ਇੱਕ ਹੀ ਪਤਾ ਚੱਲ ਜਾਂਦਾ ਹੈ ਦੇਖ ਜੀ ਚਾਵਲ ਗੱਲੇ ਨੇ ਕਿ ਨਹੀਂ ਪੱਕੇ ਨੇ ਕਿ ਨਹੀਂ ਸਾਰੇ ਥੋੜੀ ਦੇਖੀ ਦੇਣ ਇੱਕੋ ਹੀ ਦਾਣਾ ਸਿਆਣਾ ਸ਼ਾਇਰ ਸੀ ਉਹਨੇ ਵੀ ਪਹਿਲੇ ਹੀ ਕਹਿ ਦਿੱਤਾ ਤੁਹਾਡਾ ਵਕਤ ਨਹੀਂ ਜ਼ਾਇਆ ਕਰਨਾ ਭਾਈ ਸਾਹਿਬ ਇੱਕ ਇੱਕ ਨਜ਼ਮ ਸੁਣਾਣੀ ਇੱਕ ਨਜ਼ਮ ਉਸਨੇ ਮਜਨੂ ਦੇ ਸੰਬੰਧ ਵਿੱਚ ਸੁਣਾਈ ਭਾਈ ਸਾਹਿਬ ਸਮਾਦੀ ਲੈਣ ਹੋ ਗਏ ਅਸ਼ਕਬਾਰ ਹੋ ਗਏ ਰੌਂਗਟੇ ਖੜੇ ਹੋ ਗਏ ਤੇ ਹੁਣ ਇਹ ਸ਼ਾਇਰ ਕਹਿੰਦਾ ਹੈ ਭਾਈ ਜੀ ਮੈਂ ਹੁਣ ਤੁਹਾਨੂੰ ਲੈਲਾ ਦੇ ਸੰਬੰਧ ਵਿੱਚ ਇੱਕ ਨਜ਼ਮ ਸੁਣਾਉਣਾ ਭਾਈ ਸਾਹਿਬ ਨੇ ਇੰਜ ਹੱਥ ਕੀਤਾ ਗਲਾ ਇਤਨਾ ਭਰਿਆ ਆਇਆ ਸੀ ਜ਼ਬਾਨ ਚੋਂ ਬੋਲ ਨਹੀਂ ਨਿਕਲਦੇ ਸੀ ਇੰਜ ਹੱਥ ਨਾਲ ਲੋਕਿਆ ਫਿਰ ਹਿੰਮਤ ਕੀਤੀ ਸੰਭਾਲੇ ਤੇ ਫਿਰ ਬੋਲੇ ਜੋ ਬੋਲੇ ਨੇ ਬੜੇ ਧਿਆਨ ਨਾਲ ਸੁਣਨਾ ਮਗੋ ਅਜ਼ਹਾਨ ਲੈ ਲਈ ਬਾਦਿਲੇ ਸ਼ੌਰ ਇਦਾਏ ਗੋ ਨੰਦ ਲਾਲ ਦੇ পাগল ਦਿਲ ਨੂੰ ਲੈਲਾ ਦਾ ਕਿੱਸਾ ਨਾ ਸੁਣਾ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਲੈਲਾ ਦਾ ਹਾਲ ਨਾ ਸੁਣਾ ਮਗੋਂ ਅਜ਼ਹਲ ਲੈ ਲੈ ਬادله ਸ਼ੌਰੀ ਦਾ ਹੈ ਗੋਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ دیਵਾਨਾ ਮਹਿਸਾਸ ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਮੈਂ ਆਪਣੇ ਹੋਸ਼ ਗਵਾ ਬੈਠਾ ਫਿਰ ਹੁਣ ਜੇ ਤੂੰ ਮੈਨੂੰ ਲੈਲਾ ਦਾ ਕਿੱਸਾ ਸੁਣਾਇਆ ਮੈਂ ਆਪਣੀ ਜਾਨ ਗਵਾ ਬੈਠਾ ਮੇਰੀ ਜਾਨ ਜਾਂਦੀ ਰਹੇ ਨਾ ਸੁਣ ਮੇਰੇ ਸੁਣਨ ਦੀ ਤਾਬ ਨੇ ਕਿਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਕਲਗੇ ਧਰਨਾ ਕਿਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਪ੍ਰਮਾਤਮਾ ਨਾਲ ਸਾਰਾ ਦਿਨ ਕੀਰਤਨ ਦੇ ਰਾਹੀ ਪ੍ਰਮਾਤਮਾ ਦੀ ਵੀ ਗੱਲ ਹੋਵੇ ਮਨ ਪ੍ਰਮਾਤਮਾ ਨਾਲ ਨਹੀਂ ਜੁੜਦਾ ਕੋਈ ਤੇ ਮਜਨੂ ਦੀ ਗੱਲ ਸੁਣ ਕੇ ਵੀ ਜੁੜ ਜਾਂਦਾ ਮਗੋ ਆਜ ਹਲੇ ਲੈ ਲੈ ਨਾ ਸੁਣਾ ਮੈਂ ਨਹੀਂ ਸੁਣ ਸਕਦਾ ਮਨ ਦਾ ਲਾਲ ਦੇ ਪਾਗਲ ਦਿਲ ਨੂੰ ਲੈਲਾ ਦੀ ਗੱਲ ਨਾ ਸੁਣਾ ਮਗੋ ਅਜ਼ ਹ ਲੈ ਲੈ ਲੇ ਬਾਦਲੇ ਸ਼ੋਰੇ ਦਾ ਇਹ ਗੋਆ ਕਿ ਸਰਾਇ ਕਿੱਸਾ ਹੈ ਮਜਨੂ ਮਰਾ دیਵਾਨਾ ਵੈਸਾ ਤੇ ਪਾਗਲ ਹੋ ਗਿਆ ਤੁਮੈ ਨੂੰ ਮਜਨੂ ਦਾ ਕਿੱਸਾ ਕੀ ਸੁਣਾਇਆ ਮੈਂ ਤੇ ਆਪਣੀ ਸਮਝ गवा ਬੈਠਾ ਸੁਧ ਮੈ ਨਾ ਸੋਦਰੈ ਮਤ ਮੈ ਨਾ ਮਤ ਅাইতে ਆਪਣੀ ਸਮਝ गवा ਬੈਠਾ ਹੁਣ ਤੋਂ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ ਮੈਂ ਆਪਣੀ ਜਨ ਗਵਾ ਬੈਠੂਗਾ ਮੇਰੇ ਪ੍ਰਾਣ ਚਲੇ ਜਾਣਗੇ ਮੈਂ ਨਹੀਂ ਸੁਣ ਸਕਦਾ ਮੈਨੂੰ ਨਾ ਸੁਣ ਸਕਦਾ ਇਤਨਾ ਜਜ਼ਬਾਤੀ ਹੋ ਜਾਣਾ ਇਤਨਾ ਭਾਵਨਾ ਨਾਲ ਭਰ ਜਾਣਾ ਇਤਨਾ ਪ੍ਰਭੂ ਪਿਆਰ ਦੇ ਚਲীন ਹੋ ਜਾਣਾ ਕਿੱਸਾ ਤੇ ਸਿਰ ਮਜਨੂ ਦਾ ਗੁਰੂ ਨਾਨਕ ਦੇਵ ਜੀ ਕਿੱਸੇ ਸੁਣਾਈਏ ਗੁਰੂ ਅਰਜਨ ਦੇਵ ਜੀ ਦੀਆਂ ਗੱਲਾਂ ਸੁਣਾਈਏ ਗੁਰੂ ਹਰ राय ਸਾਹਿਬ ਦਾ ਇਤਿਹਾਸ ਸੁਣਾਈਏ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣਾਈਏ ਫਿਰ ਵੀ ਮਨ ਗੁਰੂ ਨਾਲ ਨਾ ਜੁੜੇ ਉਖੜਿਆ ਉਖੜਿਆ ਬੈਠਾ ਰਹੇ ਤੂੰ ਉੰਜ ਹੀ ਮੈਨੂੰ ਚੰਗਾ ਲੱਗਦਾ ਗੁਰੂ ਤੇਰੇ ਕੋਲ ਕੁਝ ਵੀ ਨਹੀਂ ਚਾਹੀਦਾ ਤੇਰੇ ਕੋਲ ਬੈਠਣਾ ਹੀ ਚੰਗਾ ਲੱਗਦਾ ਤੈਨੂੰ ਸੁਣਨਾ ਹੀ ਚੰਗਾ ਲੱਗਦਾ ਤੇਰਾ ਹੋਣਾ ਹੀ ਕਾਫੀ ਇਸ ਅਵਸਥਾ ਚ ਮਨੁੱਖ ਦੇ ਅੰਦਰੋਂ ਮਨੁੱਖਤਾ ਦਾ ਜਨਮ ਹੁੰਦਾ ਹੈ ਇਨਸਾਨੀਅਤ ਦਾ ਜਨਮ ਐ ਗੁਰੂ ਅਸੀਂ ਫਿਦਾ ਜਾਂਦੇ ਆਂ ਤੇਰੇ ਤੇ ਕੁਰਬਾਨ ਜਾਂਦੇ ਆਂ ਸਦਕੇ ਜਾਂਦੇ ਆਂ ਦੇਖਣਾ ਚਾਹਿਆ ਸੀ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਦਾ ਮੇਰੇ ਨਾਲ ਪਸ਼ੂਆਂ ਵਾਲਾ ਸੰਬੰਧ ਹੈ ਕਿ ਮਨੁੱਖਾਂ ਵਾਲਾ ਦੇਖਣਾ ਚਾਹਿਆ ਸੀ ਵਿਸਾਖੀ ਦੇ ਦਿਨ ਨੰਗੀ ਤਲਵਾਰ ਖੌਨ ਨਾਲ ਭਰੀ ਹੋਈ ਭਰੇ ਇਕੱਠੇ ਚ ਕਹਿੰਦੇ ਨੇ ਸਿਰ ਚਾਹੀਦਾ ਸਿਰ ਪ੍ਰੇਮ ਦੇ ਇਤੇ ਸਦਕੇ ਹੋਣਾ ਆਉਂਦਾ ਹੈ ਕੁਰਬਾਨ ਹੋਣਾ ਆਉਂਦਾ ਹੈ ਦੇਣਾ ਆਉਂਦਾ ਹੈ ਇਤਿਹਾਸ ਕਹਿੰਦਾ ਹੈ ਅੱਧੇ ਬੰਦੇ ਭਜ ਗਏ ਸਨ ਅੱਧੇ ਚੋਂ ਅੱਧੇ ਮਾਤਾ ਜੀ ਕੋਲ ਚਲੇ ਗਏ ਖੈਣ ਲੱਗੇ ਪਤਾ ਨਹੀਂ ਸਤਗੁਰਾਂ ਨੂੰ ਕੀ ਹੋ ਗਿਆ ਤੇ ਨੇ ਸਿਰਚਾਈਦਾ ਸੀ ਕੋਈ ਬਕਰੇ ਆਂ ਐਨ ਤਲਵਾਰ ਲੈ ਕੇ ਖੜੇ ਨੇ ਉਹਨਾਂ ਦੀ ਅੱਖਾਂ ਹੀ ਦੱਸਦੀਆਂ ਪਈਆਂ ਨੇ ਕੱਟ ਦੇਣਗੇ ਇੱਕ ਚੌਥਾਈ ਜਿਹੜੇ ਬੈਠੇ ਸਨ ਉਹਨਾਂ ਚ ਵੀ ਬਹੁਤੇ ਸਹਨੇ ਵੇ ਪਰ ਲਾਹੌਰ ਦੇ ਭਾਈ ਦਇਆਰਾਮ ਖੜੇ ਹੋਏ ਹੱਥ ਜੋੜ ਕੇ ਕਹਿਣ ਲੱਗੇ ਮੇਰੇ ਬਾਦਸ਼ਾਹ ਜਿਸ ਦਿਨ ਇਹ ਸਿਰ ਤੁਹਾਡੇ ਕਦਮਾਂ ਤੇ ਰੱਖਿਆ ਸੀ ਕਿਤੇ ਮੈਂ ਉਦੋਂ ਹੀ ਤੁਹਾਨੂੰ ਦੇ ਦਿੱਤਾ ਸੀ ਆਪਣਾ ਹੈ ਹੀ ਨਹੀਂ ਮੰਗਦੇ ਕਿਉਂ ਐ ਤੇ ਹੈ ਹੀ ਤੁਹਾਡਾ ਐਨਾ ਇਸ ਮਨੁੱਖ ਦੇ ਅੰਦਰ ਸੱਚੀ ਮਨੁੱਖਤਾ ਸੀ ਇਨਸਾਨੀਅਤ ਇਥੋਂ ਗੁਰੂ ਸਦਕੇ ਜਾਂਦੇ ਆ ਕੁਰਬਾਨ ਜਾਂਦੇ ਆ ਫਿਦਾ ਜਾਂਦੇ ਆ ਲੋਭ ਦੇ ਇਤੇ ਕੁਝ ਲੈਣਾ ਹੁੰਦਾ ਆਪਣੇ ਲੋਭ ਕੋ ਕੀ ਨਾ ਹੋਵੇ ਤੂੰ ਚੰਗਾ ਲੱਗਦਾ ਹੈ ਕੋਈ ਟੁੱਕਰ ਪਾ ਦੇਵੇ ਤੋ ਚੰਗਾ ਲੱਗਦਾ ਹੈ ਕੋਈ ਕੰਮ ਸਿਰੇ ਛਾੜ ਦੇਵੇਗਾ ਨਾ ਛਾੜਿਆ ਤੇ ਫਿਰ ਕੁਛ ਵੀ ਨਹੀਂ ਤੇਰਾ ਦਰ ਵੀ ਛੋੜ ਦੇਆ ਤੇਰਾ ਘਰ ਵੀ ਛੋੜ ਦੇ ਤੋ ਉੰਜ ਹੀ ਚੰਗਾ ਲੱਗਦਾ ਹੈ ਤੇਰਾ ਹੋਣਾ ਉੰਜ ਹੀ ਕਾਫੀ ਹੈ ਇੱਥੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਹੁੰਦਾ ਹੈ ਇਨਸਾਨ ਦੇ ਅੰਦਰ ਇਨਸਾਨੀਅਤ ਦਾ ਜਨਮ ਹੁੰਦਾ ਮੈਂ ਫਿਰ ਦੁਹਰਾਵਾਂ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਹੈ ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ ਮਾਨਵਤਾ ਦੇ ਵਿੱਚ ਬਰਾਬਰੀ ਆਉਂਦੀ ਹੈ ਜਦ ਸੇ ਤੁਸੀਂ ਸੁਣਦੇ ਹੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਪੰਜਾਂ ਨੂੰ ਅੰਮ੍ਰਿਤ ਪਾਨ ਕਰਾਇਆ ਤੋ ਖਿਆਲ ਆਇਆ ਮੈਂ ਅਮਰ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਦਾਤਾ ਲੈਣ ਦੇ ਨਾਤੇ ਭਿਖਾਰੀ ਮੈਂ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਗੁਰੂ ਲੈਣ ਦੇ ਨਾਤੇ ਸਿੱਖ ਇਹ ਸਿਸ ਪੇਤੇ ਫਿਰ ਬਰਾਬਰੀ ਨਹੀਂ ਇੱਕ ਭਿਖਾਰੀ ਇੱਕ ਦਾਤਾ ਇਕ ਸਿੱਖ ਤੇ ਇੱਕ ਗੁਰੂ ਜਿਸ ਦੇ ਰੋਮ-ਰੋਮ ਵਿੱਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ ਜਿਹਦੇ ਬੋਲਾਂ ਵਿੱਚ ਅੰਮ੍ਰਿਤ ਹੈ ਜਿਹਦੇ ਹੱਥਾਂ ਵਿੱਚ ਅੰਮ੍ਰਿਤ ਹੈ ਜਿਹਦੇ ਕਦਮਾਂ ਵਿੱਚ ਵੀ ਅੰਮ੍ਰਿਤ ਹੈ ਜੋ ਚਲੇ ਇਸ ਜ਼ਮੀਨ ਦੇ ਜ਼ਰਿਆਂ ਨੂੰ ਵੀ ਪਵਿੱਤਰ ਕਰਕੇ ਰੱਖ ਦਿੰਦਾ ਕੋਈ ਨਾ ਪੰਝਾਂ ਦੇ ਅੱਗੇ ਹੱਥ ਜੋੜ ਕੇ ਮੰਗਦਾ ਜਿਵੇਂ ਤੁਸੀਂ ਛਕਿਆ ਹੁਣ ਮੈਨੂੰ ਵੀ ਛਕਾ ਮੈਂ ਨਵੀਂ ਅੰਮ੍ਰਿਤ ਪਾਨੇ ਕਰਾ ਕੋਈ ਲੋੜ ਨਹੀਂ ਸੀ ਮੈਂ ਫਿਰਦੌ ਰਾਮਾ ਜਿਹਦੇ ਬੋਲਾਂ ਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ ਚ ਅੰਮ੍ਰਿਤ ਹੈ ਜਿਹਦੇ ਹਰ ਕਰਮ ਵਿੱਚ ਅੰਮ੍ਰਿਤ ਦੀ ਧਾਰਾ ਹੈ ਉਹ ਕਿਉਂ ਮੰਗ ਰਿਹਾ ਬਰਾਬਰੀ ਹੋ ਜਾ ਬਰਾਬਰੀ ਹੋ ਜਾ ਕਾਈ ਦੂਜੇ ਭਾਈ ਗੁਰਦਾਸ ਨੇ ਕਹਿਣਾ ਪਿਆ ਜੋ ਗੁਰੂ ਸੀ ਉਹ ਸਿੱਖ ਬਣ ਗਿਆ ਔਰ ਜਿਹੜੇ ਸਿੱਖ ਸਨ ਉਹ ਗੁਰੂ ਬਣ ਗਏ ਨੇ ਬਰਾਬਰੀ ਹੋ ਗਈ ਹੈ ਵਾਹ ਵਾਹ ਗੋਬਿੰਦ ਸਿੰਘ ਆਹ ਪਏ ਗੁਰੂ ਚੇਹਰੇ ਇਹ ਤੇ ਕਮਾਲ ਹੋਇਆ ਇੱਥੋਂ ਸੱਚੀ ਇਨਸਾਨੀਅਤ ਦਾ ਜਨਮ ਹੁੰਦਾ ਹੈ ਮਨੁੱਖਤਾ ਦਾ ਜਨਮ ਹੁੰਦਾ ਹੈ ਫਿਰ ਹੋਰ ਤੀਜਾ ਸਨਮਨ ਐ ਗੁਰੂ ਤੂੰ ਕਿੰਨੀ ਬਰਾਬਰੀ ਦੇਵੇਂ ਫਿਰ ਵੀ ਤੂੰ ਮਹਾਨ ਹੈ ਉੱਚਾ ਐ ਪ੍ਰਭੂ ਤੂੰ ਕਿਤਨੀ ਬਰਾਬਰੀ ਦੇਵੇਂ ਪਰਮਾਤਮਾ ਤੂੰ ਮਹਾਨ ਐ ਸੀ ਤੇਰੇ ਸਾਹਮਣੇ ਕੁਛ ਵੀ ਨਹੀਂ ਕੁਛ ਵੀ ਨਹੀਂ ਇਹ ਫਿਰ ਸ਼ਰਧਾ ਦਾ ਸੰਬੰਧ ਹੈ ਪਹਿਲਾ ਸੰਬੰਧ ਲੋਭ ਦਾ ਸੰਬੰਧ ਪਸ਼ੂ ਦੂਜਾ ਸੰਬੰਧ ਪ੍ਰੇਮ ਦਾ ਸੰਬੰਧ ਮਨੁੱਖ ਤੀਸਰਾ ਸੰਬੰਧ ਸ਼ਰਧਾ ਦਾ ਸੰਬੰਧ ਦੇਵਤੇ ਇਹ ਤੇ ਦੇਵਤਾ ਹੋ ਗਏ ਸ਼ਰਧਾ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਹੈ। ਸ਼ਰਧਾ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਹੁਣੇ ਹੀ ਜਥੇਦਾਰ ਸਭ ਮੈਨੂੰ ਕਹਿ ਰਹੇ ਸਨ ਵੀ ਤੁਸੀਂ ਇਸ ਸੰਬੰਧ ਵਿੱਚ ਇੱਕ ਚਿੱਠੀ ਜ਼ਰੂਰ ਅਕਾਲ ਤਖਤ ਤੇ ਲਿਖਿਓ। ਔਰ ਅੱਜ ਹੀ ਲਿਖ ਕੇ ਭੇਜਣਾ ਮੈਂ ਵਜ਼ਦਾ ਕੀਤਾ ਮੈਂ ਜਾ ਕੇ ਫਾਰਗ ਹੋ ਕੇ ਅੱਜ ਹੀ ਲਿਖ ਕੇ ਫਿਕਸ ਕਰਕੇ ਭੇਜਾਂਗਾ। ਕੁਝ ਆਪਣੇ ਆਪ ਨੂੰ ਜੋ ਅਕਲ ਦੇ ਧਨੀ ਸਮਝਦੇ ਨੇ ਕਲਮ ਦੇ ਧਨੀ ਸਮਝਦੇ ਨੇ ਬੜਾ ਸਿਆਣਾ ਸਮਝਦੇ ਨੇ ਉਹਨਾਂ ਨੇ ਲੇਖ ਤੇ ਬੋਲ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਵੀ ਲਿਖੇ ਕੌਮ ਦੇ ਖਿਲਾਫ ਵੀ ਲਿਖੇ ਨੇ ਬਾਣੀ ਦੇ ਵੀ ਖਿਲਾਫ ਲਿਖੇ ਨੇ ਸਿੱਖ ਰੋ ਰੀਤ ਦੇ ਖਿਲਾਫ ਵੀ ਬੜੀ ਚਰਚਾ ਮੈਨੂੰ ਕਹਿੰਨੇ ਕਿ ਵਿਸ਼ ਸਿੱਖ ਪ੍ਰਚਾਰਕ ਸੰਸਥਾ ਦੀ ਤਰਫੋਂ ਤਹਾਡੇ ਵਿਚਾਰ ਵੀ ਆਣੇ ਚਾਹੀਦੇ ਨੇ ਮਹਿਕਮੇ ਤੇ ਹਰ ਸਟੇਜ ਤੇ ਬੋਲਿਆ ਹਾਂ ਮੈਂ ਲਿਖਤੀ ਨਹੀਂ ਦਿੱਤੇ ਤੁਸੀਂ ਅੱਜ ਕਹਿਆ ਤਾਂ ਮੈਂ ਅੱਜ ਲਿਖਤੀ ਵੀ ਦੇ ਦੇ ਤਾ ਉਸ ਸ਼ਰਦਾ ਤੋਂ ਹੀਣ ਮਨੁੱਖ ਨੇ ਲਿਖਿਆ ਰੁਮਾਲਿਆਂ ਦੇ ਚ ਇੱਕ ਪੌਥੀ ਨੂੰ ਠੱਪ ਕੇ ਰੱਖ ਦੇਣਾ ਦਿਨ ਭਰ ਇਹ ਲਵਜ਼ ਹੈ ਅੱਗੇ ਜੋ ਨੇ ਇਹ ਜ਼ਬਾਨ ਕਹਿ ਨਹੀਂ ਸਕਦੀ ਉਹਨਾਂ ਆਪਣੇ ਆਪ ਨੂੰ ਸਿੱਖ ਕਹਿੰਦੇ ਵਿਦਵਾਨ ਕਹਿੰਦੇ ਅਮਰਦੀ ਰੀਤ ਤੇ ਵੀ ਤਰਕ ਕੀਤੀ ਹੈ ਕਥਾ ਕੀਰਤਨ ਤੇ ਵੀ ਤਰਕ ਕੀਤੀ ਹੈ ਹੁਣ ਪਤਾ ਨਹੀਂ ਫਿਰ ਕੀ ਹੋਣਾ ਚਾਹੀਦਾ ਸ਼ਹਿਰ ਦੇ ਚੰਨਨ ਗੁਰਦੁਆਰਿਆਂ ਨੂੰ ਕਲੱਬ ਹੀ ਬਣਾ ਦੇ ਔਰ ਆਪਣੇ ਆਪ ਨੂੰ ਵਿਦਵਾਨ ਕਹਿੰਦੇ ਵਿਦਵਾਨ ਹੋਣ ਦਾ ਇੰਨਾ ਹੀ ਮਤਲਬ ਹੈ ਕਿ ਸ਼ਰਦਾ ਤੋਂ ਹੀਣਾ ਹੋਣਾ ਹੈ ਸ਼ਰਦਾ ਕੋਈ ਚੀਜ਼ ਨਹੀਂ ਮੈਰਜ਼ ਕਰਾਂ ਇਸ ਤਰ੍ਹਾਂ ਦੇ ਬੰਦੇ ਤੇ ਮਨੁੱਖ ਵੀ ਨਹੀਂ ਨੇ ਬਿਲਕੁਲ ਪਸ਼ੂਆਂ ਦੇ ਤਲ ਜੀ ਰਹੇ ਬਿਲਕੁਲ ਤਲ ਰਹੇ ਬਿਲਕੁਲ ਏ ਗੁਰੂ ਤੂੰ ਮਹਾਨ ਹੈ ਧੀਰੀ ਗਤਮਿਤ ਅਸੀਂ ਨਹੀਂ ਸਮਝ ਸਕਦੇ ਤੇਰਾ ਪਾਰਵਾਰ ਅਸੀਂ ਨਹੀਂ ਪਾਸ ਕਰਦੇ ਤੇਰੇ ਰਾਜ ਨੂੰ ਅਸੀਂ ਨਹੀਂ ਸਮਝ ਸਕਦੇ ਤੇਰੀ ਅਹਿਮੀਅਤ ਨੂੰ ਨਾ ਸੀ ਤੋਲ ਸਕਦੇ ਆ ਨਾ ਗਿਣ ਸਕਦੇ ਆ ਨਾ ਨਾਪ ਸਕਦੇ ਤੂੰ ਮਹਾਨ ਮਹਾਨ ਹੈ ਮਹਾਨ ਹੈ ਜਿੰਨਾ ਉਹ ਪ੍ਰਮਾਤਮਾ ਨੂੰ ਗੁਰੂ ਨੂੰ ਮਹਾਨ ਆਖੀ ਜਾਂਦਾ ਹੈ ਉਤਨਾ ਉਹ ਆਪ ਮਹਾਨ ਹੋਈ ਜਾਂਦਾ ਹੈ ਇਹ ਇੱਕ ਖੂਬੀ ਹੈ ਕਿਸੇ ਮਨੁੱਖ ਨੂੰ ਵੱਡਾ ਵੱਡਾ ਆਖੋ ਮਨੁੱਖ ਛੋਟਾ ਹੀ ਬਣਿਆ ਰਹੇਗਾ ਪਰ ਪ੍ਰਮਾਤਮਾ ਨੂੰ ਵੱਡਾ ਆਖਣ ਵਾਲਾ ਛੋਟਾ ਨਹੀਂ ਰਹਿੰਦਾ ਵੱਡਾ ਹੋ ਜਾਂਦਾ ਹੈ ਇਹ ਵੀ ਮੈਲਸ